ਲਓ ਜੀ ਦੋਸਤੋ, ਅੱਜ ਇੱਕ ਤੁਹਾਨੂੰ ਪੁਰਾਣੀ ਪਰੰਪਰਾ ਨਾਲ ਜੋੜਨ ਜਾ ਰਹੇ ਹਾਂ, ਕਿਉਂਕਿ ਜਦੋਂ ਆਪਾਂ ਪਹਿਲਾਂ ਕਣਕ ਦੀ ਵਾਢੀ ਕਰਦੇ ਹੁੰਦੇ ਸੀਗੇ, ਉਦੋਂ ਕਣਕ ਦੀ ਵਾਢੀ ਤੋਂ ਬਾਅਦ ਬੋਦੀ ਛੱਡੀ ਜਾਂਦੀ ਸੀਗੀ, ਤਾਂ ਖੇਤਾਂ ਦੇ ਵਿੱਚ ਜਾ ਕੇ ਆਪਾਂ ਉੱਥੇ ਮਿੱਠਾ ਬਣਾਉਂਦੇ ਸੀਗੇ, ਕੋਈ ਪ੍ਰਸ਼ਾਦ ਬਣਾਉਂਦਾ ਸੀਗਾ ਜਾਂ ਕੋਈ ਜਲੇਬੀਆਂ ਜਾਂ ਸ਼ੱਕਰਪਾਰੇ, ਹੈ ਨਾ, ਇਸ ਤਰ੍ਹਾਂ ਦੇ ਮਤਲਬ ਆਪਣੀਆਂ ਪਰੰਪਰਾਵਾਂ ਸੀਗੀਆਂ। ਤਾਂ ਇੱਕ ਜਦੋਂ ਘਰਾਂ ਦੇ ਵਿੱਚ ਕਣਕ ਆ ਜਾਣੀ ਸੀਗੀ ਤਾਂ ਬੌਲ ਕਣਕ ਦਾ ਘਰੇ ਲੱਗਦਾ ਸੀਗਾ। ਤਾਂ ਉਸ ਤੋਂ ਬਾਅਦ ਇੱਕ ਜਿੰਨੇ ਪਰਿਵਾਰ ਦੇ ਵਿੱਚ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਇੱਕ ਰੀੜੀ ਦੀ ਰਸਮ ਹੁੰਦੀ ਸੀਗੀ, ਉਹ ਰੀੜੀ ਦਿੱਤੀ ਜਾਂਦੀ ਸੀਗੀ। ਤਾਂ ਬਹੁਤੇ ਮੇਰੇ ਜਿਹੜੇ ਬੱਚੇ ਹੈਗੇ ਨੇ ਸਾਡੇ, ਉਹਨਾਂ ਨੂੰ ਨਹੀਂ ਪਤਾ ਵੀ ਰੀੜੀ ਦਾ ਕੀ ਮਤਲਬ ਹੈ ਨਾ, ਤਾਂ ਕਿਉਂ ਰੀੜੀ ਇਹ ਦਿੱਤੀ ਜਾਂਦੀ ਸੀਗੀ। ਤਾਂ ਇੱਕ ਤਾਂ ਇਹ ਮੇਰੀ ਬੇਨਤੀ ਹੈ ਆਪ ਸਭ ਨੂੰ ਵੀ ਸਾਨੂੰ ਇੱਕ ਜਿਨ੍ਹਾਂ ਨੂੰ ਪਤਾ ਉਹ ਵੀ, ਤਾਂ ਜਿਨ੍ਹਾਂ ਨੂੰ ਬੱਚਿਆਂ ਨੂੰ ਨਹੀਂ ਪਤਾ, ਤਾਂ ਇਹ ਬੱਚਿਆਂ ਨੂੰ ਆਪਣੀ ਪੁਰਾਣੀ ਪਰੰਪਰਾ ਨਾਲ ਅਸੀਂ ਜੋੜ ਕੇ ਰੱਖੀਏ, ਪੰਜਾਬੀ ਮਾਂ ਬੋਲੀ ਨਾਲ ਅਸੀਂ ਜੋੜ ਕੇ ਰੱਖੀਏ। ਤੇ ਕਿਉਂਕਿ ਜਿਹੜੀਆਂ ਪੁਰਾਣੀਆਂ ਪਰੰਪਰਾਵਾਂ ਆਪਣੀਆਂ, ਤਾਂ ਇਹਨਾਂ ਨਾਲ ਆਪਣਾ ਜੋੜਨਾ ਆਪਣਾ ਮੁੱਢਲਾ ਫਰਜ਼ ਹੈ। ਤਾਂ ਮੈਂ ਬਾਈ ਜੀ ਨਾਲ ਗੱਲ ਕਰਾਂਗਾ ਵੀ ਇਹ ਤੁਸੀਂ ਇਹਦਾ ਕਿਵੇਂ ਸੋਚਿਆ, ਤਾਂ ਕੀ ਤੁਹਾਡੇ ਮਨ ਦੇ ਵਿੱਚ ਕੀ ਆਈ ਤੇ ਕਦੋਂ ਤੋਂ ਤੁਸੀਂ ਇਹ ਰੀੜੀ ਦੇ ਰਹੇ ਹੋ?
ਅਸੀਂ ਜੀ, ਸਾਡੇ ਬਜ਼ੁਰਗ ਦਾਦਾ ਜੀ, ਪਾਪਾ ਜੀ, ਮਤਲਬ ਕਿ ਬੱਚਿਆਂ ਨੂੰ ਰੇੜੀ ਦਿੰਦੇ ਸੀ, ਪਹਿਲਾਂ ਤੋਂ ਰਸਮ ਚੱਲ ਰਹੀ ਹੈ। ਅਸੀਂ ਵੀ ਇਸ ਰਸਮ ਨੂੰ ਨਿਭਾਉਣਾ ਚਾਹੁੰਦੇ ਹਾਂ ਵੀ ਇਹ ਚੱਲੀ ਜਾਵੇ, ਪੁਰਾਣੇ ਵਿਰਸੇ ਨਾਲ ਬੱਚੇ ਜੁੜੇ ਰਹਿਣ ਜਾਂ ਅਸੀਂ ਮਤਲਬ ਕਿ ਜੁੜੇ ਰਹੀਏ, ਲੋਕਾਂ ਨੂੰ ਜਾਗਰੂਕ ਕਰਦੇ ਹਾਂ।
ਅੱਛਾ, ਵੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਸਾਡੇ ਜਿਹੜੇ ਬੱਚੇ, ਛੋਟੇ ਬੱਚੇ ਨੇ, ਉਹਨਾਂ ਨੂੰ ਅਸੀਂ ਮਤਲਬ ਇੱਕ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ, ਉਹਨੂੰ ਵੀ ਕਾਇਮ ਰੱਖਿਆ ਜਾਵੇ।
ਕਾਇਮ ਰੱਖਿਆ ਜਾਵੇ।
ਮਤਲਬ ਇਹ ਸਾਡੇ ਸਮਾਜ ਨੂੰ ਇਸ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਪਰੰਪਰਾਵਾਂ, ਇਹਨਾਂ ਨੂੰ ਕਾਇਮ ਰੱਖਣਾ ਚਾਹੀਦਾ।
ਰੱਖਣਾ ਚਾਹੀਦਾ ਜੀ।
ਵੀ ਹੁਣ ਤੁਸੀਂ ਇਹ ਬੱਚਿਆਂ ਨੂੰ ਰੀੜੀ ਦੇ ਰਹੇ ਹੋ?
ਅਸੀਂ ਰੇੜੀ ਦੇ ਰਹੇ ਹਾਂ ਜੀ।
ਚਲੋ, ਸਾਡੇ ਇਸ ਚੈਨਲ ਦੇ ਜ਼ਰੀਏ ਤੁਹਾਨੂੰ ਅਸੀਂ ਪੁਰਾਣੀਆਂ ਰੀਤਾਂ ਔਰ ਰਸਮਾਂ ਤੋਂ ਜਾਣੂ ਕਰਾਉਂਦੇ ਰਵਾਂਗੇ। ਸਾਡੇ ਇਸ ਚੈਨਲ ਨੂੰ ਤੁਸੀਂ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ, ਤਾਂ ਕਿਉਂਕਿ ਜਿਹੜੀਆਂ ਪੁਰਾਣੀਆਂ ਰਸਮਾਂ ਹੈ, ਉਹਨਾਂ ਦੇ ਵਿੱਚ ਆਉਣ ਵਾਲੇ ਜਿਹੜੇ ਭਵਿੱਖ ਦੇ ਵਿੱਚ ਬੱਚੇ ਨੇ, ਤਾਂ ਉਹ ਉਹਨਾਂ ਤੋਂ ਜਾਣੂ ਰਹਿਣ ਜੀ।